ਤਾਨਾਸ਼ਾਹੀ ਤਾਕਤਾਂ ਦੇ ਖਿਲਾਫ ਆਮ ਆਦਮੀ ਪਾਰਟੀ ਤੇਰਾਂ ਸੀਟਾਂ ਜਿੱਤੂਗੀ, ਇਹ 'ਚ ਕੋਈ ਦੋ ਸ਼ੱਕ ਨਹੀਂ। ਮਾਨ ਸਾਹਿਬ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਦੀ ਲੜਾਈ ਆ ਪੰਜਾਬ ਦੇ ਪੁੱਤਾਂ ਦੇ ਭਵਿੱਖ ਨੂੰ ਸਵਾਰਨ ਦੀ, ਅਸੀਂ ਉਹ ਲੜਾਈ ਲੜ ਰਹੇ। ਆਮ ਜਿਹੜਾ ਸਾਡਾ ਦੁਕਾਨਦਾਰ ਕਾਰੋਬਾਰੀ ਹੈ ਛੋਟਾ, ਉਹਨੂੰ ਹੁਣ ਫਿਰੌਤੀ ਦੀਆਂ ਕਾਲਾਂ ਨਹੀਂ ਆਉਂਦੀਆਂ। ਚਾਹੇ ਬਿਆਲੀ ਹਜ਼ਾਰ ਨੌਕਰੀਆਂ, ਕੋਈ ਰਿਸ਼ਵਤ ਨਹੀਂ, ਕੋਈ ਭਾਈ ਭਤੀਜਾਵਾਦ ਨਹੀਂ। ਨਹਿਰੀ ਪਾਣੀ ਜਿਹੜਾ ਹੈ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ, my punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਜੈ ਵਰਮਾ। ਖਰੜ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਮੁੱਖ ਦਫ਼ਤਰ ਬਣਾਇਆ ਗਿਆ, ਸ਼ੁਰੂਆਤ ਕੀਤੀ ਗਈ ਹੈ।
ਇੱਕ ਮਿੰਟ ਯਾਰ, ਆਉਣ ਦੋ ਉਹਨਾਂ ਨੂੰ, ਆਉਣ ਦੋ।
Malwinder ਕੰਗ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। Malwinder Kang ਜਿਸ ਤਰ੍ਹਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਔਰ ਨਾਲ ਹੀ ਜਿਹੜੇ ਲੋਕਲ ਲੀਡਰ ਨੇ ਉਹਨਾਂ ਨੂੰ ਵੀ ਇੱਥੇ ਸੱਦਿਆ ਹੋਇਆ ਔਰ ਕਿਸ ਤਰ੍ਹਾਂ ਦੇ ਨਾਲ ਅ, ਗੱਲਬਾਤ ਕਰ ਰਹੇ ਆ। ਕੀ ਕਹਿਣਾ ਚਾਹੁੰਦੇ ਹੋ? ਅ, ਮੁੱਖ ਦਫ਼ਤਰ ਦੀ ਸ਼ੁਰੂਆਤ ਹੋ ਗਈ, ਹੁਣ ਕਿਸ ਤਰ੍ਹਾਂ ਸਪੋਰਟ ਕਰੋਗੇ?
ਪੂਰੀ ਰੱਜ ਕੇ ਸਪੋਰਟ ਕਰਾਂਗੇ ਜੀ, ਰੱਜ ਕੇ ਸਪੋਰਟ ਕਰਾਂਗੇ। ਪੁਰਾਣੇ ਬਹੁਤ ਜ਼ਿਆਦਾ ਖੁਸ਼ੀ ਹੈ, ਅੰਤ ਦੀ ਖੁਸ਼ੀ ਹੈ, ਅੰਤ ਦੀ ਖੁਸ਼ੀ ਹੈ, ਅੰਤ ਦੀ ਖੁਸ਼ੀ।
ਕਿੰਨੀ ਕੁ ਖੁਸ਼ੀ ਹੈ?
ਦੇਖੋ, ਗੱਲ ਇਹ ਆ ਵੀ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਔਰ ਆਮ ਆਦਮੀ ਪਾਰਟੀ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਮਾਨ ਸਾਹਿਬ ਨੇ ਮੈਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜਨ ਦੀ ਜ਼ਿੰਮੇਵਾਰੀ ਸੌਂਪੀ ਹੈ। ਅੱਜ ਸਾਡੇ ਹਲਕਾ ਜਿਹੜਾ ਹਲਕਾ ਖਰੜ ਹੈ, ਉੱਥੋਂ ਦੇ ਸਾਰੇ ਸਤਿਕਾਰਯੋਗ ਜਿਹੜੇ ਸਾਡੇ ਲੀਡਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਸਾਰੇ ਹੀ ਪਤਵੰਤੇ ਜਿਹੜੇ ਸਤਿਕਾਰਯੋਗ ਵੋਟਰ ਸਾਹਿਬਾਨ ਹੈ, ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਹੈ ਔਰ ਇਲੈਕਸ਼ਨ ਦੀ ਤਿਆਰੀਆਂ ਨੂੰ ਲੈ ਕੇ ਅੱਜ ਸ਼ੁਰੂਆਤ ਕਰਨ ਜਾ ਰਹੇ। ਸਾਡੇ ਮਾਣਯੋਗ ਜਿਹੜੇ ਐਮਐਲਏ ਹੈ ਔਰ ਸਾਡੇ ਜਿਹੜੇ ਮੰਤਰੀ ਵੀ ਹੈ ਪੰਜਾਬ ਦੇ, ਅਨਮੋਲ ਜੀ ਵੀ, ਉਹ ਵੀ ਪਹੁੰਚਣ ਵਾਲੇ ਆ ਔਰ ਅਸੀਂ ਅੱਜ ਇਲੈਕਸ਼ਨ ਕੈਂਪੇਨ ਖਰੜ ਹਲਕੇ ਦੀ ਸ਼ੁਰੂ ਕਰ।
ਕੰਗ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਇਲਾਕਾ ਬਹੁਤ ਵੱਡਾ ਹੈ ਔਰ ਅ, ਪਿਛਲੀ ਵਾਰੀ ਵੀ ਅਗਰ ਤੁਹਾਡੇ ਸਾਹਮਣੇ ਦੀ ਗੱਲ ਕਰੀਏ, ਆਪੋਜੀਸ਼ਨ ਪ੍ਰੇਮ ਚੰਦ ਚੰਦੂ ਮਾਜਰਾ ਸਾਹਮਣੇ ਨੇ ਔਰ ਸਟਰੋਂਗ ਕੈਂਡੀਡੇਟ ਨੇ। ਕਿਸ ਤਰ੍ਹਾਂ ਲੋਕਾਂ ਦੇ ਵਿੱਚ ਜਾ ਰਹੇ ਹੋ ਔਰ ਲੋਕਾਂ ਦਾ ਰਿਸਪੌਂਸ ਕੀ ਮਿਲ ਰਿਹਾ?
ਜਿਨ੍ਹਾਂ ਦਾ ਤੁਸੀਂ ਲੈ ਰਹੇ ਹੋ, ਉਹਨਾਂ ਨੂੰ ਪਹਿਲਾਂ ਮੌਕਾ ਦੇਤਾ ਤੇ ਉਹਨਾਂ ਨੇ ਅਨੰਦਪੁਰ ਸਾਹਿਬ ਵਾਲੇ ਫੰਡ ਖਰਚਤੇ ਸੀ ਪਟਿਆਲੇ ਆਪਣੇ ਬੇਟੇ ਦੀ ਰਾਜਨੀਤੀ। ਉਹਨਾਂ ਦੀ ਲੜਾਈ ਕਾਂਗਰਸ ਅਕਾਲੀਆਂ ਦੀ ਲੜਾਈ ਹੈਗੀ ਆ ਆਪਣੇ ਪੁੱਤਾਂ ਦੀ ਰਾਜਨੀਤੀ ਨੂੰ ਸੈੱਟ ਕਰਨ ਦੀ। ਮਾਨ ਸਾਹਿਬ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਦੀ ਲੜਾਈ ਆ ਪੰਜਾਬ ਦੇ ਪੁੱਤਾਂ ਦੇ ਭਵਿੱਖ ਨੂੰ ਸਵਾਰਨ ਦੀ, ਅਸੀਂ ਉਹ ਲੜਾਈ ਲੜ ਰਹੇ।
ਕਿੰਨੀ ਕੁ ਐਡਵਾਂਟੇਜ ਮਿਲ ਰਹੀ ਹੈ, ਕਿਉਂਕਿ ਹਰਜੋਤ ਸਿੰਘ ਬੈਂਸ ਵੀ ਉੱਧਰ ਦੇ ਹੈਗੇ ਆ, ਅ, ਕੈਬਨਿਟ ਮੰਤਰੀ ਨੇ, ਇੱਧਰ ਅਨਮੋਲ ਗਗਨ ਮਾਨ ਨੇ ਔਰ ਅ, ਲੋਕਾਂ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਔਰ ਕਿਹੜੀ ਕਿਹੜੀ ਚੀਜ਼ਾਂ ਲੋਕ ਅ, ਬੋਲ ਰਹੇ ਨੇ?
ਦੋ ਸਾਲ ਤੋਂ ਜਿਸ ਤਰੀਕੇ ਨਾਲ ਮਾਨ ਸਾਹਿਬ ਦੀ ਸਰਕਾਰ ਨੇ ਕੰਮ ਕੀਤਾ ਲੋਕ ਹਿੱਤ ਵਾਸਤੇ, ਚਾਹੇ ਬਿਆਲੀ ਹਜ਼ਾਰ ਨੌਕਰੀਆਂ, ਕੋਈ ਰਿਸ਼ਵਤ ਨਹੀਂ, ਕੋਈ ਭਾਈ ਭਤੀਜਾਵਾਦ ਨਹੀਂ। ਨਹਿਰੀ ਪਾਣੀ ਜਿਹੜਾ ਹੈ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਹੈ। ਆਮ ਜਿਹੜਾ ਸਾਡਾ ਦੁਕਾਨਦਾਰ ਕਾਰੋਬਾਰੀ ਹੈ ਛੋਟਾ, ਉਹਨੂੰ ਹੁਣ ਫਿਰੌਤੀ ਦੀਆਂ ਕਾਲਾਂ ਨਹੀਂ ਆਉਂਦੀਆਂ ਔਰ ਬਿਜਲੀ ਫ੍ਰੀ ਨੱਬੇ ਪਰਸੈਂਟ ਲੋਕਾਂ ਦੀ ਹੈ, ਗਰੀਬ ਤਬਕੇ ਦੀ ਹੈ। ਜਿਹੜਾ ਹੈਲਥ ਸੈਕਟਰ ਹੈ, ਅੱਠ ਸੌ ਕਲੀਨਿਕ ਬਣਾਏ, ਡੇਢ ਕਰੋੜ ਲੋਕਾਂ ਨੇ ਇਲਾਜ ਕਰਾਇਆ, ਸਕੂਲ ਆਫ ਐਮੀਨੈਂਸ ਬਣਾ ਰਿਹਾ। ਤਮਾਮ ਜਿਹੜੇ ਕੰਮ ਹੈ ਉਹਨਾਂ ਨੂੰ ਧਿਆਨ 'ਚ ਰੱਖ ਕੇ ਲੋਕ ਸੰਤੁਸ਼ਟ ਹੈ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਆਪਣਾ?
ਦੇਖੋ, ਜਿਸ ਤਰੀਕੇ ਨਾਲ ਅਸੀਂ ਕੰਮ ਕੀਤਾ ਹੈ, ਔਰ ਦੇਸ਼ ਨੂੰ ਬਚਾਉਣ ਦੀ ਲੜਾਈ ਅਰਵਿੰਦ ਕੇਜਰੀਵਾਲ ਜੀ ਜਿਹੜੀ ਲੜ ਰਹੇ ਆ ਤਾਨਾਸ਼ਾਹੀ ਤਾਕਤਾਂ ਦੇ ਖਿਲਾਫ, ਆਮ ਆਦਮੀ ਪਾਰਟੀ ਤੇਰਾਂ ਸੀਟਾਂ ਜਿੱਤੂਗੀ, ਇਹ 'ਚ ਕੋਈ ਦੋ ਸ਼ੱਕ ਨਹੀਂ।
ਨਾਲ ਹੀ ਸਪੋਰਟਰਾਂ ਨਾਲ ਵੀ ਗੱਲ ਕਰਾਂ, ਕਿੰਨੀ ਕੁ ਖੁਸ਼ੀ ਹੈ ਮਾਲਵਿੰਦਰ ਕੰਗ ਸਾਹਿਬ ਨੂੰ ਟਿਕਟ ਦਿੱਤੀ ਹੈ?
ਦੇਖੋ ਜੀ, ਸਾਨੂੰ ਇੰਨੀ ਖੁਸ਼ੀ ਹੈ ਕਿ ਸਾਡੇ ਇਲਾਕੇ ਦਾ ਇੱਕ ਯੁਵਾ ਨੇਤਾ ਬਣ ਕੇ ਸਾਹਮਣੇ ਆਇਆ ਹੈ ਔਰ ਇਹਦੀ ਇਮਾਨਦਾਰੀ ਦੀ ਕੋਈ ਗਰੰਟੀ ਦੇਣ ਦੀ ਲੋੜ ਨਹੀਂ ਸਾਨੂੰ, ਔਰ ਇਹਨਾਂ ਦੇ ਲੀਡਰਸ਼ਿਪ ਵਿੱਚ ਪਾਰਟੀ ਬਹੁਤ ਅੱਗੇ ਜਾਏਗੀ। ਔਰ ਮੇਰੀ ਸ਼ੁਭਕਾਮਨਾਵਾਂ ਪਾਰਟੀ ਨੂੰ ਤੇ ਮਨਵਿੰਦਰ ਸਿੰਘ ਕਾਂਗ ਨੂੰ। ਮਨਵਿੰਦਰ ਸਿੰਘ ਕਾਂਗ ਜਿੰਦਾਬਾਦ।
ਅ, ਅਨਮੋਲ ਗਗਨ ਮਾਨ ਕੈਬਨਿਟ ਮਿਨਿਸਟਰ ਦੇ ਫਾਦਰ ਸਾਹਿਬ ਸਾਡੇ ਨਾਲ ਨੇ, ਗੱਲ ਕਰ ਲੈਂਦੇ ਆ। ਕਿਸ ਤਰ੍ਹਾਂ ਦੇਖਦੇ ਹੋ ਖਰੜ ਦੇ ਵਿੱਚ ਖਾਸ ਕਰ ਅ, ਕੰਗ ਸਾਹਿਬ, ਅ, ਕਿਸ ਤਰ੍ਹਾਂ ਦੇਖਦੇ
ਦੇਖੋ, ਸਾਡੇ ਵਾਸਤੇ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਸਾਡੇ ਪੰਜਾਬ ਦੀ ਆਵਾਜ਼ ਮਾਲਵਿੰਦਰ ਕੰਗ ਜੀ ਸਾਡੇ ਹਲਕੇ ਨੂੰ ਦਿੱਤੇ ਹੈ, ਅਸੀਂ ਦੇਖ ਰਹੇ ਹਾਂ ਵੀ ਇਹ ਬਹੁਤ ਵੱਡੀ ਲੀਡ ਨਾਲ ਜਿੱਤਣਗੇ, ਕਿਉਂਕਿ ਇਹ ਮਾਲਵਿੰਦਰ ਕੰਗ ਜੀ ਜਿਹੜੇ ਅੱਜ ਪੰਜਾਬ ਦੀ ਆਵਾਜ਼ ਨੇ। ਅਹ, ਚਲੋ ਬੇਟੀ ਆ ਗਈ ਹੈ, ਮੈਂ ਕੋਈ ਗੱਲ ਕੋਈ ਗੱਲ ਨਹੀਂ, ਤੁਸੀਂ ਕਰ ਲਓ।
ਹੋ? ਨਹੀਂ ਨਹੀਂ, ਬੋਲੋ ਬੋਲੋ, ਉਹਨਾਂ ਨਾਲ ਵੀ ਅਨਮੋਲ ਅ, ਇਹਨਾਂ ਦੀ ਬੇਟੀ ਮਤਲਬ ਅਨਮੋਲ ਗਗਨ ਮਾਨ ਪੰਜਾਬ ਦੇ ਕੈਬਨਿਟ ਮਿਨਿਸਟਰ ਇੱਧਰ ਪਹੁੰਚ ਚੁੱਕੇ ਨੇ ਔਰ ਇੱਧਰ ਹੀ ਆਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੰਗ ਸਾਹਿਬ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਬਜ਼ੁਰਗ ਆ ਕੇ ਨਾਲ ਖੜਦੇ ਆ? ਹਾਂ, ਅਨਮੋਲ ਗਗਨ ਮਾਨ ਵੀ ਇੱਧਰ ਪਹੁੰਚੇ ਨੇ ਔਰ ਗੱਲਬਾਤ ਵੀ ਕਰ ਲੈਣਾ।
ਅੱਗੇ ਆ ਜਾਓ, ਅੱਗੇ ਆ ਜਾਓ।
ਹਾਂ, ਤੇ ਅਨਮੋਲ ਗਗਨ ਮਾਨ ਦੇ ਨਾਲ ਖਰੜ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਕਿ, ਅ, ਅ, ਕਿੰਨੀ ਕੁ ਖੁਸ਼ੀ ਹੁੰਦੀ ਹੈ ਮਾਨ ਸਾਹਿਬ, ਕਿੰਨੀ ਖੁਸ਼ੀ ਹੁੰਦੀ ਹੈ ਜਦੋਂ
ਬੇਟੀ ਬੇਟੀ ਬੋਲਣਗੇ, ਬੇਟੀ ਆ ਗਏ ਆ।
ਔਰ ਪਰਿਵਾਰਾਂ ਦਾ, ਟੱਬਰਾਂ ਦਾ ਜਿਹੜਾ ਕਬਜ਼ਾ ਸੀ ਤਬਾਹ ਕਰ ਦਿੱਤਾ, ਦਿਖਾਤਾ ਸੀ।
ਅਸੀਂ ਤਾਂ ਲੱਗੇ ਹੋਏ ਆ, ਸਾਨੂੰ ਤਾਂ ਬਹੁਤ ਵੱਡੀ ਖੁਸ਼ੀ ਹੈ ਕਿਉਂਕਿ ਸਾਡਾ ਇੱਕ ਇਹੋ ਜਿਹਾ ਨੇਤਾ ਸਾਨੂੰ ਦਿੱਤਾ ਹੈ, ਜਿਹੜਾ ਲੋਕ ਸਭਾ ਦੇ ਵਿੱਚ ਬਹੁਤ ਵੱਡੀ ਆਵਾਜ਼ ਬਣ ਕੇ ਸਾਡੇ ਪੰਜਾਬ ਵਾਸਤੇ ਗੂੰਜੂਗਾ।
ਦੋ ਸਾਲਾਂ 'ਚ ਮਾਨ ਸਾਹਿਬ ਨੇ ਬਹੁਤ ਸ਼ਾਨਦਾਰ ਕੰਮ ਕੀਤੇ ਆ। ਨੌਕਰੀਆਂ ਬਿਆਲੀ ਹਜ਼ਾਰ ਦੇ ਵੱਧ, ਸਰਕਾਰੀ ਕੋਈ ਰਿਸ਼ਵਤ ਨਹੀਂ, ਕੋਈ ਭਾਈ ਭਤੀਜਾਵਾਦ ਨਹੀਂ, ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਫ੍ਰੀ
ਤੇ ਅਨਮੋਲ ਗਗਨ ਮਾਨ ਵੀ ਇੱਧਰ ਪਹੁੰਚੇ ਨੇ ਔਰ ਨਾਲ ਨਾਲ ਪਾਰਟੀ ਦੇ ਸਮਰਥਕ ਵੀ ਇੱਧਰ ਪਹੁੰਚੇ ਨੇ। ਅ, ਸਾਰੀਆਂ ਤਸਵੀਰਾਂ ਦਿਖਾਵਾਂਗੇ। ਮਾਲਵਿੰਦਰ ਕੰਗ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਨਾਲ ਨਾਲ
ਕੀਤਾ, ਅੱਠ ਸੌ ਮੁਹੱਲਾ ਕਲੀਨਿਕ
ਅਨਮੋਲ ਗਗਨ ਮਾਨ ਇੱਧਰ ਪਹੁੰਚੇ ਨੇ ਔਰ ਪਾਰਟੀ ਦੇ ਤਮ- ਤਮਾਮ ਸਪੋਰਟਰ ਜਿਹੜੇ ਨੇ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ, ਉਹ ਇੱਧਰ ਪਹੁੰਚੇ ਨੇ ਔਰ ਪਹਿਲੇ ਦਿਨ ਤੋਂ ਹੀ
ਔਰ ਸਭ ਤੋਂ ਵੱਡੀ ਗੱਲ ਵੀ ਪਿੰਡਾਂ 'ਚ, ਸ਼ਹਿਰਾਂ 'ਚ ਜਿਹੜੀ ਧੜੇਬਾਜ਼ੀ ਸੀ ਰਾਜਨੀਤੀ ਪਰਚਿਆਂ ਦੀ, ਕਰਾਉਣ ਦੀ ਇੱਕ ਦੂਜੇ ਤੇ ਵੈਂਡੇਟਾ ਪੋਲਿਟਿਕਸ, ਉਹਨੂੰ ਮਾਨ ਸਾਹਿਬ ਦੀ ਸਰਕਾਰ ਨੇ ਖਤਮ ਕੀਤਾ।
ਜਿਹੜੇ ਮਾਲਵਿੰਦਰ ਕੰਗ ਨੇ, ਅਗਰ ਗੱਲਬਾਤ ਕੀਤੀ ਜਾਵੇ ਤਾਂ ਅਨੰਦਪੁਰ ਤੋਂ ਜਿਹੜੇ ਵੀ ਸਰਵੇ ਹੋਏ ਉਹਦੇ ਵਿੱਚ ਕਾਫੀ ਅੱਗੇ ਅ, ਨਿਕਲ ਰਹੇ ਸੀਗੇ ਔਰ ਖਰੜ ਤੋਂ ਐਮਐਲਏ ਨੇ ਅਨਮੋਲ ਗਗਨ ਮਾਨ ਔਰ ਕੈਬਨਿਟ ਮਿਨਿਸਟਰ ਨੇ ਔਰ ਇਹਨਾਂ ਦੇ ਨਾਲ ਪੂਰੀ ਖਰੜ ਦੀ ਟੀਮ ਵੀ ਇੱਧਰ ਪਹੁੰਚੀ ਹੈ।
ਅੱਛਾ ਮਾਹੌਲ ਅੱਜ ਖਰੜ ਦੇ ਜਿਹੜੇ ਸਾਡੇ ਸਾਰੇ ਸਤਿਕਾਰਯੋਗ ਸਾਡੇ ਐਮਐਲਏ, ਸਾਡੇ ਮੰਤਰੀ ਵੀ ਪਹੁੰਚੇ ਹੈ, ਜਿਹੜੇ ਇਹਨਾਂ ਦੀ ਨੁਮਾਇੰਦਗੀ ਕਰਦੇ ਆ ਖਰੜ ਦੀ, ਉਹ ਇਹਨਾਂ ਦੀ ਅਗਵਾਈ 'ਚ ਖਰੜ ਦੀ ਸਾਰੀ ਟੀਮ ਜਿਹੜੀ ਆ ਪੂਰੀ ਤਿਆਰੀ ਕਰ ਰਹੀ ਹੈ ਲੋਕ ਸਭਾ ਵਾਸਤੇ। ਔਰ ਮੈਨੂੰ ਲੱਗਦਾ ਹੈ ਵੀ ਮਾਨ ਸਾਹਿਬ ਦੀ ਅਗਵਾਈ ਤੇਰਾਂ ਸੀਟਾਂ ਅਸੀਂ।